ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਪਰਾਂ ਦੋ ਸੌ ਬਾਰਾਂ ਵੜਤਾ ਸੀਗਾ, ਜੋ ਕਿ ਚੁਹੱਤਰ ਮਣ ਦੀ ਔਸਤ ਪਈ ਆ, ਸਹੀ ਨੈਟ ਜਮਾਂ। ਪਰਨੋਂ ਥੋੜ੍ਹਾ ਜਿਹਾ ਝਾੜ ਘਟ ਗਿਆ ਭਰਾਵੋ। ਤੇ ਆਹ ਰਹਿ ਗਿਆ ਇਕੱਲਾ ਛੱਬੀ, ਇਹਨੂੰ ਦੇਖਦੇ ਹਾਂ ਕੀ ਹਿਸਾਬ ਕਿਤਾਬ ਹੈ। ਬਿਨਾਂ ਸਪਰੇਅ ਤੋਂ ਹੁੰਦਾ ਬਾਈ, ਇਕੱਲੀ ਆਪਾਂ ਨਾ ਇਕੱਲੇ ਉਹੀ ਕਰਦੇ ਆ, ਇਕੱਲੀ ਯੂਰੀਆ ਤੇ ਬਸ, ਹੋਰ ਨਹੀਂ ਕੁਛ ਵੀ, ਬਿਨਾਂ ਸਪਰੇਅ ਤੋਂ। ਪਹਿਲਾਂ ਵਾਲਾ ਵੀ ਇਹਨਾਂ ਵੱਢਿਆ ਆਪਾਂ ਸਾਰਾ ਬਿਨਾਂ ਸਪਰੇਅ ਤੋਂ, ਬਾਸਮਤੀ ਵੱਢਿਆ ਉਹ ਵੀ ਬਿਨਾਂ ਸਪਰੇਅ ਤੋਂ, ਸਾਰਾ ਏ ਟੂ ਜ਼ੈਡ ਆ। ਬਾਕੀ ਇੱਕ ਸੌ ਇਕੱਤੀ ਖੜਾ ਹੈਗਾ, ਇਹ ਵੀ ਤੁਹਾਨੂੰ ਦਿਖਾਉਣਾ ਮੈਂ ਵੀ ਇਹਦੇ 'ਚ ਵੀ ਕੋਈ ਸਪਰੇਅ ਨਹੀਂ ਕਰੀ, ਇਕੱਲੀ ਯੂਰੀਆ ਪਾਈ ਹੈ ਜਾਂ ਥੱਲੇ ਪੱਚੀ ਕਿਲੋ ਡੀ ਏ ਪੀ ਗੱਟਾ ਪਟਾਸ਼ ਦਾ ਇਹ ਚੀਜ਼ ਪਾਈ ਆ। ਬਾਰਾਂ ਤਰੇਹਠ 'ਚ ਜ਼ਰੂਰ ਪਾਇਆ ਸੀ ਭਰਾਵੋ ਸ਼ੁਰੂ 'ਚ, ਕਿਉਂ ਬੌਣਾ ਰੋਗ ਜਦੋਂ ਆ ਗਿਆ ਸੀਗਾ ਉਦੋਂ ਪਾਇਆ ਸੀ ਇਹਦੇ ਵਿੱਚ। ਆਹ ਇੱਕ ਸੌ ਇਕੱਤੀ ਵਰਾਇਟੀ ਆ ਤੇ ਹੌਪਰ ਜ਼ਿਆਦੇ ਆ, ਭਮੱਕੜ ਵੀ ਜ਼ਿਆਦੇ ਆ ਇਹਦੇ 'ਚ, ਪਰ ਡਿੱਗਿਆ ਨਹੀਂ ਝੋਨਾ ਜਿਹੜੀ ਗੱਲ ਆ। ਕਿਉਂ ਥੱਲੇ ਜਿਹੜੇ ਆਪਣੇ ਵਿੱਚੋਂ ਮੰਨ ਲਓ ਵੀ ਸਪਰੇਅ ਕਰਦੇ ਤਾਂ ਆਪਣੇ ਮਿੱਤਰ ਕੀੜੇ ਮਰ ਜਾਂਦੇ ਤੇ ਹੌਪਰ ਦਾ ਅਟੈਕ ਤਾਂ ਤੁਹਾਨੂੰ ਪਤਾ ਹੀ ਹੈ ਭਰਾਵੋ ਕਿੰਨਾ ਐਤਕੀ ਹੈ ਨਾ। ਤੇ ਬਾਕੀ ਦੇਣੇ ਆ। ਉਹ ਸਾਹਮਣੇ ਵੀ ਵੜਤਾ ਬਲਕਾਰ ਨੇ ਤੇ ਕਰਚੇ ਵਢਾਈ ਜਾਂਦਾ ਤੇ ਗੱਠਾਂ ਬਣਵਾਊਗਾ। ਤੇ ਇਹਦੀ ਰੌਣੀ ਕਰਤੀ, ਖਾਲ ਚ ਪਾਣੀ ਹੈ, ਇਹਦੀ ਰੌਣੀ ਕਰਤੀ। ਪੀ ਆਰ ਇੱਕ ਸੌ ਇਕੱਤੀ, ਪੀ ਆਰ ਆਉਂਦਾ ਕਿ ਕਿਹੜਾ ਆਉਂਦਾ ਇੰਨਾ ਤਾਂ ਨਹੀਂ ਪਤਾ, ਵੀ ਪਹਿਲੀ ਵਾਰ ਵਰਾਇਟੀ ਲਾਈ ਇਹ ਇੱਕ ਸੌ ਇਕੱਤੀ। ਮੁੰਜਰ ਦੇਖੋ ਬਿਨਾਂ ਇਕੱਲੇ ਰੇਹ ਤੇ ਆ, ਸਪਰੇਅ ਨਹੀਂ ਕਰੀ ਕੋਈ ਵੀ। ਇਹ ਦੇਖ ਲਓ ਮੁੰਜਰ, ਕੋਈ ਡੋਡੇ ਰੋਗ ਨਹੀਂ, ਕੋਈ ਹਲਦੀ ਰੋਗ ਨਹੀਂ, ਕੁਛ ਨਹੀਂ ਇਹਦੇ 'ਚ ਡੱਕਾ ਵੀ। ਥੱਲੋਂ ਵੀ ਝੋਨਾ ਵਧੀਆ ਖੜਾ, ਜਿਵੇਂ ਐਤਕੀ ਹੌਪਰ ਦਾ ਅਟੈਕ ਬਹੁਤ ਆ, ਪਰ ਹੈ ਤਾਂ ਹੈਗਾ, ਪਰ ਨਾ ਮੱਤਰੀ ਆ। ਲਓ ਜੀ, ਚਾਰ ਪਾਈ ਜਾਂਦਾ ਮੁੰਡਾ, ਚਾਰ
ਅੰਬ ਦਾ ਅਚਾਰ, ਗੋਭੀ ਦਾ ਅਚਾਰ,
ਗੋਭੀ ਦਾ ਚਾਰ, ਇਹ ਹੈ ਮੈਸਾਂ ਦਾ ਚਾਰ। ਤੇ ਮੱਕੀ ਦਾ ਦਾਣਾ ਦੂਣਾ ਹੈਗਾ ਵਿੱਚ ਕੋਈ?
ਵਾਧੂ ਵਾਧੂ ਹੋਰ।
ਵਿੱਚ ਹੈਗੇ ਇਹਦੇ? ਹਾਂ, ਉਹ ਹਾਂ ਪਿਆ, ਉਹ ਵੀ ਖੱਟਾ ਜਿਹਾ, ਠੀਕ ਹੈ।
ਆ ਸੀ ਮੱਕੀ ਕਾ ਦਾਣਾ।
ਹੂੰ ਥੱਲੀ ਫਿਰਦੀ ਹੈ ਤਾਂ ਊਂ ਜੁਕਰੀ ਹੋਈ।
ਹੂੰ ਮੇਰੇ ਵਰਗਾ ਰੇਸ ਰਸਾ ਵਾਧੂ ਦਾ ਕਿਉਂ
ਹਾਂ ਹਾਂ, ਤੇ ਦਾਣਾ ਦਾਣਾ ਭੰਨਦੇ ਨੀਗੇ ਨਾ, ਟੋਕੇ ਟੁੱਕੇ ਲਾਉਣ ਦਾ ਟਾਈਮ ਹੁੰਦਾ ਬੰਦਾ, ਗਰਮੀ ਬੜੀ ਬੜੀ ਹੁੰਦੀ ਹੈ, ਚਾਰ ਪਾਉਂਦਾ ਬੰਦਾ।
ਉਹਨੇ ਵੀ ਗਾਹਾਂ ਟੋਕੇ ਨਹੀਂ ਵੱਢਣਾ ਹੁੰਦਾ, ਗਾਹਾਂ ਦੀ ਗਾਹਾਂ ਚਲੋ ਫਿਰ ਚੋਲੀ ਹੁੰਦੀ ਹੈ। ਐਂ ਆ ਕੇ ਵਾ।
ਉੱਥੇ ਰੋਕ ਕੇ ਇਸ ਦਾ ਕੰਡਾ ਧਰ ਲਾਂਗੇ।
ਨਹੀਂ, ਮੈਂ ਤਾਂ ਮੈਂ ਤਾਂ ਜਾਣਾ, ਸਾਡੇ ਵਾਲਾ ਹੋ ਗਿਆ ਮੈਂ ਤਾਂ ਉਹ ਮੱਛੀ ਰਹਿ ਗਈ ਧਾਣੀ ਇਹ ਵਾਲੀ ਭਰੀ ਹੋਈ। ਯਾਰ ਫਰਕੀ ਨਹੀਂ ਲਾਈ ਯਾਰ, ਉਹ ਲਾਈ ਵੀ ਬੰਦਾ ਉਹਦੇ ਬੰਦਾ ਬੰਦਾ ਇਸੇ ਤੋਂ ਮੇਰੇ ਉਹ ਕਹਿੰਦਾ ਸਭ ਨਾਲ ਹੀ ਹੈ ਨੂੰ ਹੈ। ਵੀਡੀਓ ਬਣਾਈ ਜਾਂਦਾ।